ਡੇਢ ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ। ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਦਦ ਕੀਤੀ ਹੈ, ਮੈਂ ਗਿਣ ਕੇ ਨਹੀਂ ਦੱਸਣਾ ਚਾਹੁੰਦਾ। ਅੱਜ ਵੀ ਨਾਲ ਨੇ।
ਅਕਾਲੀ ਦਲ ਦੇ ਮੰਚ ਤੋਂ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ ਦੇ amritpal singh ਨੂੰ ਤਿੱਖੇ ਸਵਾਲ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀਆਂ ਰੱਜ-ਰੱਜ ਕੇ ਤਾਰੀਫਾਂ। ਇਹ ਸਾਫ਼ ਦੱਸਦਾ ਹੈ ਕਿ ਕਿਵੇਂ ਸੰਕਟ ਚੋਂ ਨਿਕਲ ਰਹੇ ਅਕਾਲੀ ਦਲ ਨੂੰ ਅੰਮ੍ਰਿਤਪਾਲ ਕਾਫੀ ਚੁੱਭ ਰਿਹਾ ਹੈ, ਕਿਉਂਕਿ ਜਿਸ ਜ਼ਮੀਨ ਤੇ ਅਕਾਲੀ ਦਲ ਖੇਤੀ ਕਰਦਾ ਰਿਹਾ, ਉਹ ਹੁਣ ਕਾਫੀ ਹੱਦ ਤੱਕ ਖੁੰਝ ਗਈ ਹੈ। ਇਸੇ ਲਈ ਲੋਕਾਂ 'ਚ ਮੁੜ ਵਿਸ਼ਵਾਸ ਜਗਾਉਣ ਲਈ ਲਗਾਤਾਰ ਇਹ ਪਾਰਟੀ ਹੱਥ ਪੈਰ ਮਾਰ ਰਹੀ ਹੈ। ਖੇੜਾ ਦਾ ਮੰਚ ਤੇ ਆਉਣਾ ਉਸੇ ਕੜੀ ਦਾ ਹਿੱਸਾ ਹੈ। ਬਾਬਾ ਬਕਾਲਾ ਦੀ ਸਟੇਜ ਤੇ ਅਕਾਲੀ ਦਲ ਦੇ ਨਾਲ ਗੁਰਦੀਪ ਸਿੰਘ ਖੇੜਾ ਨਜ਼ਰ ਆਏ। ਖੇੜਾ ਪੰਦਰਾਂ ਅਗਸਤ ਨੂੰ ਅੰਮ੍ਰਿਤਸਰ ਜੇਲ੍ਹ ਤੋਂ ਚਾਲੀ ਦਿਨ ਦੀ ਪੈਰੋਲ ਤੇ ਬਾਹਰ ਆਏ ਨੇ। ਇਹ ਵੀ ਅੰਮ੍ਰਿਤਪਾਲ ਦੇ ਪਿੰਡ ਜੱਲੂਪੁਰ ਖੇੜਾ ਦੇ ਰਹਿਣ ਵਾਲੇ ਨੇ। ਖੇੜਾ ਨੂੰ ਉੱਨੀ ਸੌ ਇਕਾਨਵੇਂ ਚ ਟਾਡਾ ਅਦਾਲਤ ਨੇ ਬੰਬ ਧਮਾਕਿਆਂ 'ਚ ਸ਼ਮੂਲੀਅਤ ਲਈ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਹੁਣ ਬੰਦੀ ਸਿੰਘਾਂ ਦੇ ਮੁੱਦੇ ਤੇ ਅਕਾਲੀ ਦਲ ਪੁਰਜ਼ੋਰ ਵਾਪਸੀ ਦੀ ਕੋਸ਼ਿਸ਼ 'ਚ ਕਈ ਸਾਲਾਂ ਤੋਂ ਲੱਗਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਜੂਨ ਦੋ ਹਜ਼ਾਰ ਬਾਈ 'ਚ ਸੰਗਰੂਰ ਦੀ ਜ਼ਿਮਨੀ ਚੋਣ ਬੰਦੀ ਸਿੰਘਾਂ ਦੇ ਮੁੱਦੇ ਤੇ ਲੜੀ। ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਰਾਜੋਆਣਾ ਨੂੰ ਉਮੀਦਵਾਰ ਬਣਾਇਆ, ਪਰ ਇਹ ਕਾਰਡ ਉਦੋਂ ਵੀ ਨਹੀਂ ਚੱਲਿਆ ਤੇ ਅਕਾਲੀ ਦਲ ਪੰਜਵੇਂ ਨੰਬਰ ਤੇ ਰਿਹਾ। ਬੀਜੇਪੀ ਤੋਂ ਵੀ ਘੱਟ ਵੋਟ ਪਏ ਤੇ ਉਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ। ਲਗਾਤਾਰ ਝਟਕੇ ਝੱਲ ਰਿਹਾ ਅਕਾਲੀ ਦਲ ਮੁੜ ਏਜੰਡੇ ਤੇ ਵਾਪਸੀ ਦੀ ਤੇਜ਼ ਕੋਸ਼ਿਸ਼ 'ਚ ਲੱਗਾ ਹੈ। ਆਪਣੇ ਆਪ ਨੂੰ ਅਸਲ ਪੰਥਕ ਸਾਬਤ ਕਰਨ ਦੀ ਹੋੜ ਸਾਫ਼ ਵੇਖੀ ਜਾ ਸਕਦੀ ਹੈ। ਫੈਸਲਾ ਲੋਕ ਕਰਨਗੇ।
ਦੇਖ ਲਓ, ਦਿਲੋਂ ਦੇਖੋ ਕਿਹੜਾ ਪੰਥ ਹੈ, ਸ਼ਕਲ ਤੋਂ ਨਾ ਦੇਖੋ। ਸ਼ਕਲ ਤਾਂ ਕੋਈ ਮਰਜ਼ੀ ਬਣਾ ਲੈਂਦਾ ਹੈ, ਘੁਸਪੈਠੀਆ ਵੀ ਬਣਾ ਲੈਂਦਾ ਹੈ, ਡਰੱਗ ਖਾਣ ਵਾਲਾ ਵੀ ਬਣਾ ਲੂਗਾ। ਕੀ ਆਪਾਂ ਉਹਦੇ ਮਗਰ ਲੱਗ ਜਾਂਗੇ? ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ। ਜਿਹੜਾ ਲੀਡਰ ਇੱਕ ਦਿਨ ਚ ਬਣਨਾ ਚਾਹੁੰਦਾ ਲੀਡਰ ਸਹੀ ਮਾਇਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ।